ਹੋਲਾ ਕੱਢਿਆ ਗਿਆ ਸੰਗਤਾਂ ਦੇ ਵੱਲੋਂ।
ਕਲਗੀਆਂ ਵਾਲੇ ਨੇ ਲਵਾ ਲਬ ਕੁੰਨ, ਕਲਗੀਆਂ ਵਾਲੇ ਨੇ ਨੂਰੋ ਨੂਰ, ਨਦਰੀ ਨਦਰ ਨਿਹਾਲ ਕਰਤਾ ਸਭ ਨੂੰ ਅੰਦਰੋਂ ਬਾਹਰੋਂ ਰੰਗ ਤਾਂ ਉਹ ਹਾਜ਼ਰ ਨਾਜ਼ਰ ਆ ਮੇਰਾ ਪਾਤਸ਼ਾਹ।
ਜੀ। ਜੀ।
ਜਦੋਂ ਮਹੱਲਾ ਚੜ੍ਹਦਾ ਨਾ ਰਾਹਾਂ 'ਚ ਗੱਡੀਆਂ ਅੱਗੇ ਲਿਆਉਣੀਆਂ ਚਾਹੀਦੀਆਂ, ਚੇਤੇ ਰੱਖਿਓ। ਚੜ੍ਹੇ ਹੋਏ ਮਹੱਲੇ ਦੇ ਕਿਸੇ ਸਿੰਘ ਦੇ ਕੋਈ ਵੀ ਬਚਨ ਮੂੰਹੋਂ ਨਿਕਲ ਗਿਆ ਨਾ, ਜੜ੍ਹਾਂ ਪੁੱਟੀਆਂ ਜਾਣੀਆਂ। ਨਹੀਂ ਮੂਹਰੇ ਆਉਣਾ ਚਾਹੀਦਾ, ਪਿਆਰ ਚਾਓ, ਚੜ੍ਹ ਚੜ੍ਹ ਕੇ ਨਾ ਆਓ ਮੂਹਰੇ। ਅੱਜ ਇਸ ਗੱਲੋਂ ਵੀ ਗਾਂਹ ਤੋਂ ਨਹੀਂ, ਜਦੋਂ ਮਹੱਲਾ ਚੜ੍ਹ ਗਿਆ ਨਾ ਮੂਹਰਿਓਂ ਐ ਨੂੰ ਆਓ, ਨਾ ਇੱਧਰ ਨਾ ਉੱਧਰ, ਮੂਹਰੇ ਨਾ ਆਓ। ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਕੋਈ ਇਹੋ ਜਿਹਾ ਨਹੀਂ, ਨਾ ਕੋਈ ਰਾਜਾ ਨਾ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਗਰੀਬ ਨਵਾਜ ਸਭ ਨੂੰ ਨਵਾਜਣ ਵਾਲੇ ਅੱਜ ਵੀ ਨਵਾਜ਼ਦੇ ਆ।
ਜੀ। ਜੀ।
ਤੇਰਾ ਕਲਗੀਧਰ ਤੈਥੋਂ ਵੱਖ ਨਹੀਂ, ਪਰ ਤਾਈਓ ਦਿੰਦਾ ਦੱਖ ਨਹੀਂ, ਕਿਉਂਕਿ ਤੇਰੇ ਕੋਲ ਵੇਖਣ ਵਾਲੀ ਅੱਖ ਨਹੀਂ। ਬਾਜਾਂ ਵਾਲਾ ਨਾਲ ਹੀ ਆ, ਅਨੰਦਪੁਰੀ ਵਿੱਚ ਉੱਡਦਾ ਗੁਲਾਲ। ਇੱਕ ਇੱਕ ਸੁਣਾ ਦਿਓ ਦੋਏ ਜਣੇ।
ਅਨੰਦਪੁਰੀ ਵਿੱਚ, ਅਨੰਦਪੁਰੀ ਵਿੱਚ, ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ
ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ, ਖੇਡੇ ਮਾਤਾ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਭਾਈ ਤਰਸੇਮ ਸਿੰਘ ਜੀ ਮੋਰਾਂਵਾਲੀਆ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵਨਾਵਾਂ ਨੇ ਅੱਜ ਹੋਲਾ ਕੱਢਿਆ ਗਿਆ ਸੰਗਤਾਂ ਦੇ ਵੱਲੋਂ?
ਕਲਗੀਆਂ ਵਾਲੇ ਨੇ ਲਵਾ ਲਬ ਕੁੰਨ, ਕਲਗੀਆਂ ਵਾਲੇ ਨੇ ਨੂਰੋ ਨੂਰ, ਨਦਰੀ ਨਦਰ ਨਿਹਾਲ ਕਰਤਾ ਸਭ ਨੂੰ ਅੰਦਰੋਂ ਬਾਹਰੋਂ ਰੰਗ ਤਾਂ ਉਹ ਹਾਜ਼ਰ ਨਾਜ਼ਰ ਆ ਮੇਰਾ ਪਾਤਸ਼ਾਹ।
ਜੀ। ਜੀ। ਜੀ।
ਮੇਰੇ ਪਾਤਸ਼ਾਹ ਵਰਗਾ ਕੋਈ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਕੋਈ ਇਹੋ ਜਿਹਾ ਨਹੀਂ, ਨਾ ਕੋਈ ਰਾਜਾ ਨਾ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਗਰੀਬ ਨਵਾਜ ਸਭ ਨੂੰ ਨਵਾਜਣ ਵਾਲੇ
ਜੀ। ਜੀ।
ਅੱਜ ਵੀ ਨਵਾਜ਼ਦੇ ਆ।
ਜੀ।
ਤੇਰਾ ਕਲਗੀਧਰ ਤੈਥੋਂ ਵੱਖ ਨਹੀਂ, ਪਰ ਤਾਈਓ ਦਿੰਦਾ ਦੱਖ ਨਹੀਂ, ਕਿਉਂਕਿ ਤੇਰੇ ਕੋਲ ਵੇਖਣ ਵਾਲੀ ਅੱਖ ਨਹੀਂ।
ਨਹੀਂ।
ਬਾਜਾਂ ਵਾਲਾ ਨਾਲ ਹੀ ਆ, ਅਨੰਦਪੁਰੀ ਵਿੱਚ ਉੱਡਦਾ ਗੁਲਾਲ। ਇੱਕ ਇੱਕ ਸੁਣਾ ਦਿਓ ਦੋਏ ਜਣੇ।
ਅਨੰਦਪੁਰੀ ਵਿੱਚ, ਅਨੰਦਪੁਰੀ ਵਿੱਚ, ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ
ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ, ਖੇਡੇ ਮਾਤਾ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਚਾਰ ਲਾਲ ਸੰਗ ਪੰਜ ਪਿਆਰੇ,
ਚਾਰ ਲਾਲ ਸੰਗ ਪੰਜ ਪਿਆਰੇ, ਚਾਰ ਲਾਲ ਸੰਗ ਪੰਜ ਪਿਆਰੇ, ਝੂਲਦੇ ਨਿਸ਼ਾਨ ਸਾਹਿਬ ਵੱਜਦੇ ਨਗਾਰੇ,
ਝੂਲਦੇ ਨਿਸ਼ਾਨ ਸਾਹਿਬ ਵੱਜਦੇ ਨਗਾਰੇ,
ਗੂੰਜਾਂ ਪੈਂਦੀਆਂ, ਗੂੰਜਾਂ ਪੈਂਦੀਆਂ, ਗੂੰਜਾਂ ਪੈਂਦੀਆਂ ਅਕਾਲ ਅਕਾਲ, ਬਾਜਾ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ, ਬਾਜਾ ਵਾਲਾ ਹੋਲਾ ਖੇਡਦਾ।
ਸਭ ਤੋਂ ਸ਼੍ਰੋਮਣੀ ਏ ਪੰਥ ਅਕਾਲੀ ਏ, ਹਾਥੀ ਤੇ ਚੜਾਏ ਜਨਾ ਢਾਡੀ ਮੋਰਾਂ ਵਾਲੀਏ, ਉਹ ਲੱਦ ਦਿੱਤੇ ਸੋਨੇ ਦੇ ਮੈਡਲਾਂ ਨਾਲ ਲੱਦੇ
ਆਹਾ, ਢਾਡੀ ਮੋਰਾਂ ਵਾਲੀਏ ਨਾਲ ਸੋਨੇ ਦੇ ਮੈਡਲਾਂ ਨਾਲ।
ਮੇਰਾ ਬਾਜਾਂ ਵਾਲਾ ਨਦਰੀ ਨਦਰ ਨਿਹਾਲ ਕਰੀ ਜਾਂਦਾ, ਨਦਰੀ ਨਦਰ ਨਿਹਾਲ।
ਨੌਜਵਾਨਾਂ ਨੂੰ ਕੀ ਜਿਹੜੀ ਆ ਅਪੀਲ ਕੀ?
ਸਿੰਘ ਸਜੋ, ਉਹ ਜੇ ਬਣੋ।
ਜੀ
ਔਰ ਐਤਕੀ ਐਡਾ ਜੋੜ ਮੇਲਾ ਭਰਿਆ ਨਾ, ਉਹ ਸਾਡਾ ਇੱਕ ਸਾਥੀ ਸਿੰਘ ਤੇ ਇੱਕ ਸਰੰਗੀ ਵਾਲੇ ਗਵਾਚ ਗਿਆ, ਆ ਦੋਏ ਬੱਚੇ ਰਹਿ ਗਏ, ਨਾਲ ਫੌਜੀ ਸਾਹਿਬ ਨੂੰ ਰੋਣਾ ਪਿਆ।
ਜੀ ਜੀ ਜੀ
ਇੰਨਾ ਮੇਲਾ ਐਤਕੀ ਜੋੜ ਮੇਲੇ ਦਾ ਐਸਾ ਆਨੰਦ, ਸੱਚੀ ਗੱਲ। ਇੱਥੋਂ ਜਦੋਂ ਚੜ੍ਹੇ ਨਾ, ਆਹ ਅੱਗੇ ਤਾਂ ਪਹਿਲਾਂ ਹੀ ਇੱਥੋਂ ਹਾਥੀ ਤੇ ਚੜ੍ਹ ਜੀਦਾ, ਐਤਕੀ ਤੁਰ ਕੇ ਸੀ ਕੇਸਗੜ੍ਹ ਸਾਹਿਬ ਤੱਕ, ਮਨ 'ਚ ਵੀ ਤੁਰ ਕੇ ਜਾਣਾ। ਵੇਖੋ ਕਲਗੀਧਰ ਦੀ ਲੀਲਾ, ਉੱਥੇ ਜਾ ਕੇ ਮਹਾਰਾਜ ਨੇ ਅੰਦਰ ਉਹਨਾਂ ਨੂੰ ਕਿਹਾ ਵੀ ਰੋਕੋ ਹਾਥੀ, ਤੇ ਹਾਥੀ ਤੇ ਚੜ੍ਹਾ ਤੇ। ਮੈਂ ਕਿਹਾ ਨਹੀਂ ਤੇ ਮਨ 'ਚ ਨਗਮਾ ਚੜਾਉਂਦਾ ਉਹ ਮੇਰਾ ਦੀਨ ਦਿਆਲ ਸਤਿਗੁਰੂ ਆਪਣੇ ਨਾਲ। ਹੁਣ ਸਿੰਘ ਸਜੋ, ਤੂੰ ਵੀ ਕੱਲੀ ਦਸਤਾਰ ਨਹੀਂ, ਦਾੜੀ ਕੇਸ ਰੱਖ। ਆਹ ਦੇਖ ਬਾਈ ਦੀਆਂ ਮੁੱਛਾਂ ਖੜੀਆਂ, ਫਿਰ ਚੱਜ ਨਾਲ ਖੜੀਆਂ ਕਰੋ, ਏਡੇ ਏਡੇ ਜਵਾਨ ਆ ਤੁਸੀਂ, ਉਹ ਕਾਇਮ। ਤੇ ਨੌਜਵਾਨਾਂ ਨੂੰ ਵੀ ਕਾਇਮ ਹੋਣਾ ਚਾਹੀਦਾ, ਸਮਾਂ ਐਸਾ ਹੀ ਬਣਨਾ। ਮਹਾਂਪੁਰਖ ਮਹਿਰੋਂ ਵਾਲੇ ਨਾਲ ਨੇ, ਉਹ ਮਹਿਰੋਂ ਦਾ ਕਈ ਨਾਂ ਬਦਨਾਮ ਕਰਨ ਵਾਲੇ ਵੀ ਦੁਰਲ ਕੁਰਲ ਜਿਹਾ ਤੁਰੇ ਫਿਰਦੇ, ਉਹ ਜਾਂਦੀ ਨੇ। ਸੁਣੋ ਉਹਨਾਂ ਨੂੰ ਕੀ ਕਹਿੰਦੇ ਕੀ ਨਹੀਂ, ਫੇਰ ਸਹੀ। ਇਹ ਪਿਆਰੀਆਂ ਰੂਹਾਂ ਨੇ। ਕਥਾ ਸੁਣਨੀ ਤਾਂ ਸੁਣੋ ਸੰਤ ਬਾਬਾ ਸੁਰਜੀਤ ਸਿੰਘ ਜੀ ਮਹਿਰੋਂ ਵਾਲੇ, ਅਸਲੀ ਆ ਜਿਹੜਾ ਤਖਤ ਆ ਬੁੱਢੇ ਦਲ ਦਾ।
ਬਾਬਾ ਜੀ, ਜ਼ਰੂਰ ਅੰਤ ਵਿੱਚ ਪੁੱਛਣਾ ਚਾਹਾਂਗਾ, ਪਿਛਲੀ ਵਾਰ ਇੱਕ ਨਿਹੰਗ ਸਿੰਘ ਦੀ ਮੌਤ ਵੀ ਹੋਈ ਸੀ, ਇਸ ਵਾਰ ਮੇਲਾ ਜਿਹੜਾ ਕਿਸ ਤਰੀਕੇ ਦੇ ਨਾਲ ਰਿਹਾ? ਨੌਜਵਾਨ ਹੁੱਲੜਬਾਜੀ ਵਾਲਿਆਂ ਨੂੰ ਵੀ ਨਿਹੰਗ ਸਿੰਘਾਂ ਨੇ ਆਪਣੇ ਤਰੀਕੇ ਨਾਲ ਸਮਝਾਇਆ ਹੈ, ਉਹਨਾਂ ਲਈ ਕੀ ਉਦੇਸ਼ ਰਹੇਗਾ?
ਨਹੀਂ, ਉਹ ਇੱਦਾਂ ਹੀ ਹੋਣਾ ਚਾਹੀਦਾ। ਹੁਣ ਵੀ ਉਹ ਆਪਣੇ ਉਹ ਤਸਵੀਰਾਂ 'ਚ ਲਾਉਣੀਆਂ ਮਾਰੀਆਂ, ਕੋਈ ਟੁੱਟੀ ਜੋ ਕੀ ਜੋਕਰ ਜਿਹਾ ਟਰੈਕਟਰ ਤੇ ਲਾਏ ਤਾਂ ਉਹਦੇ ਉੱਤੇ ਪੱਗ ਬੰਨੀ, ਉਹਦੇ ਦਮਾਲਾ ਬੰਨਿਆ। ਸਿੰਘਾਂ ਨੇ ਥੋੜ੍ਹਾ ਜ਼ਿਆਦਾ ਕਰਦਾ, ਮੈਨੂੰ ਫੀਲ ਹੁੰਦਾ ਵੀ ਨਾ ਕਰਦੇ, ਪਰ ਜੇ ਨਾ ਕਰਦੇ ਫਿਰ ਅੱਗੇ ਤੋਂ ਵੱਧ ਜਾਂਦੇ ਆ, ਬਾਜੇ ਵਜਾਉਂਦੇ ਦੂਜੇ ਹੋਰ ਹੀ ਕੁਛ। ਐਤਕਾਂ ਅੱਗੇ ਨਾਲੋਂ ਫਰਕ ਆ, ਇਹ ਵੀ ਨਹੀਂ ਹੋਣਾ ਚਾਹੀਦਾ। ਸਟੰਟ ਕਰਦੇ ਨਾ ਆਓ, ਨਾ ਟਰੈਕਟਰਾਂ ਦੇ ਤੇ ਨਾ ਮੋਟਰਸਾਈਕਲਾਂ ਦੇ, ਬੰਦਿਆਂ ਵਾਂਗੂ ਆਓ, ਹਾਂ ਘੋੜਿਆਂ ਤੇ ਆਓ, ਦਿਖਾਓ ਜੰਗੀ ਕਰਤੱਵ, ਉੱਥੇ ਤੁਹਾਡਾ ਪਤਾ ਲੱਗੇ ਹੈਂ। ਤੇ ਦੂਜੀ ਗੱਲ, ਜਦੋਂ ਮਹੱਲਾ ਚੜ੍ਹਦਾ ਨਾ ਰਾਹਾਂ 'ਚ ਗੱਡੀਆਂ ਅੱਗੇ ਲਿਆਉਣੀਆਂ ਚਾਹੀਦੀਆਂ, ਚੇਤੇ ਰੱਖਿਓ। ਚੜ੍ਹੇ ਹੋਏ ਮਹੱਲੇ ਦੇ ਕਿਸੇ ਸਿੰਘ ਦੇ ਕੋਈ ਵੀ ਬਚਨ ਮੂੰਹੋਂ ਨਿਕਲ ਗਿਆ ਨਾ, ਜੜ੍ਹਾਂ ਪੁੱਟੀਆਂ ਜਾਣੀਆਂ।
ਨਹੀਂ ਮੂਹਰੇ ਆਉਣਾ ਚਾਹੀਦਾ, ਪਿਆਰ ਚ ਆਓ, ਚੜ੍ਹ ਚੜ੍ਹ ਕੇ ਨਾ ਆਓ ਮੂਹਰੇ। ਅੱਜ ਇਸ ਗੱਲੋਂ ਵੀ ਗਾਂਹ ਤੋਂ ਨਹੀਂ, ਜਦੋਂ ਮਹੱਲਾ ਚੜ੍ਹ ਗਿਆ ਨਾ ਮੋਹਰਿਓਂ ਐ ਨੂੰ ਆਓ, ਨਾ ਇੱਧਰ ਨਾ ਉੱਧਰ, ਮੂਹਰੇ ਨਾ ਆਓ। ਬਹੁਤ ਵਧਾਈਆਂ, ਬਹੁਤ ਚੜ੍ਹਦੀ ਕਲਾ ਸਮਾਗਮ ਹੋਏ, ਅੱਗੇ ਤੋਂ ਹੋਰ ਚੜ੍ਹਦੀ ਕਲਾ 'ਚ ਹੋਣ।
ਦੇਸ਼ਾਂ ਵਿਦੇਸ਼ਾਂ ਦੀ ਸੰਗਤ ਜੁੜੀ ਹੈ। ਜਾਂਦੇ ਜਾਂਦੇ ਜ਼ਰੂਰ ਅੰਦਾਜ਼ ਦੇ ਵਿੱਚ ਕੋਈ ਸੁਣਾ ਦਿੱਤਾ ਜਾਵੇ 1 ਮਿੰਟ ਵਾਸਤੇ।
ਹੁਣ ਮੈਂ ਕੀ ਆਖਾਂ, ਅੱਜ ਨਵਾਂ ਹੀ ਲਿਖਿਆ ਸੀ ਵੀ ਤਰੜ ਤਰੜ ਤੜ ਹੁੰਦੀ ਆ ਆਨੰਦਪੁਰ, ਹੈਂ ਕਰੜ ਕਰੜ ਕੜ ਰਾਮ ਜੰਗੇ ਚੱਲਦੇ, ਐ ਤਾੜ ਤਾੜ ਕਾੜ ਕਾੜ, ਕਿਤੇ ਨਗਾਰਿਆਂ ਤੇ ਕਿਤੇ ਜੈਕਾਰਿਆਂ 'ਚ, ਉਹ ਆਨੰਦਾਂ ਦੀ ਪੁਰੀ 'ਚ ਆਨੰਦ ਵਾਲਾ ਬਾਜਾ ਨਿੱਤ ਵੱਜਦਾ ਆਨੰਦਪੁਰ। ਉਹ ਆਨੰਦ ਦੇਣ ਵਾਲਾ ਉਹ ਮੇਰਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹੈ, ਉਹਦੇ ਸੁਪੁੱਤਰ ਬਣੋ। ਉਹਨਾਂ ਦੇ ਚਾਰ ਹੀ ਸੁਪੁੱਤਰ ਸੀ, ਕਿੰਨੇ ਸੋਹਣੇ ਸੀ, ਵਿਦਵਾਨ, ਗੁਣੀ, ਕੋਈ ਘਾਟ ਹੈ ਹੀ ਨਹੀਂ ਸੀ। ਉਹਨਾਂ ਚਾਰਾਂ ਨੂੰ ਕਿਹਨਾਂ ਤੋਂ ਕੁਰਬਾਨ ਕੀਤਾ? ਕਿਹਾ ਕਿ ਵੀ ਇਹਨਾਂ ਦੇ ਵਿੱਚੋਂ ਮੈਂ ਦੇਖੂੰਗਾ। ਹੁਣ ਆਪਾਂ ਨੂੰ ਦੇਖਣਾ ਤੇ ਚਾਹੀਦਾ ਵੀ ਅਸੀਂ ਉੱਦਾਂ ਦੇ ਹੈਗੇ ਆ, ਤੇ ਨਹੀਂ ਤਾਂ ਬਣੋ। ਆ ਊਣਤਾਈਆਂ ਜੀਆਂ, ਮੇਰੇ ਦਾੜ੍ਹੀ ਨਹੀਂ ਆਉਂਦੀ, ਕੋਈ ਕਹਿੰਦਾ ਮੇਰੇ ਉਹ ਜਿੰਨੀ ਕੁ ਆਉਂਦੀ ਉਨੀ ਕੁ ਸਾਂਭ ਲਓ। ਮਾਰਨ ਸ਼ਾਇਦ ਦਿੱਤੀ ਤਾਂ ਉਨੀ ਕਿਹਾ ਵੀ ਇੰਨੀ ਕੁ ਸਾਂਭ ਲਵੇ। ਮੇਰਾ ਰੱਖੇ, ਤਕੜੇ ਹੋਵੋ, ਚੜ੍ਹਦੀ ਕਲਾ ਚਲੋ, ਇਕਜੁੱਟ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਜਕਾਰਾ ਜੀ। ਤਾਂ ਇਹ ਸਨ ਭਾਈ ਤਰਸੇਮ ਸਿੰਘ ਜੀ ਮੋਰਾਂਵਾਲੀਆ, ਜਿਨ੍ਹਾਂ ਨੇ ਦੱਸਿਆ ਹੈ ਕਿ ਹੋਲਾ ਕੱਢਿਆ ਗਿਆ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਹਾਜ਼ਰੀ ਭਰੀ ਹੈ ਸ਼੍ਰੀ anandpur sahib Kesgarh Sahib ਵਿਖੇ ਅਤੇ ਇੱਕ ਮੈਸੇਜ ਵੀ ਨੌਜਵਾਨਾਂ ਨੂੰ ਦਿੱਤਾ ਹੈ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak, ਸ਼੍ਰੀ anandpur sahib.